ਸਾਰਾ ਸੰਸਾਰ ਅੱਜ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਭੰਬਲ ਭੂਸੇ 'ਚ ਕਿਉਂ ਪਿਆ ਹੋਇਆ? ਉਹ ਇਸੇ ਕਰਕੇ ਹੀ ਹੈ, ਇਸੇ ਕਰਕੇ ਹੀ ਚੱਕਰਾਂ 'ਚ ਪਿਆ ਹੋਇਆ ਹੈ, ਕਿਉਂਕਿ ਉਹਦੇ ਜੀਵ ਦੇ ਕੋਲ ਆਪ gurbani ਪੜ੍ਹਨ ਵਾਸਤੇ ਟਾਈਮ ਨਹੀਂ ਹੈਗਾ। ਉਹ ਧਿਆਨ ਜ਼ਿਆਦਾ ਮਾਇਆ 'ਚ ਰੱਖਦਾ ਹੈ ਅਤੇ ਪ੍ਰੀਤ ਪਰਮੇਸ਼ਰ ਵਿੱਚ ਵੀ ਰੱਖਦਾ ਹੈ, ਅਤੇ ਦੋਵੇਂ ਪਾਸੇ ਉਹ ਲੱਤਾਂ ਰੱਖਦਾ, ਦੋਵੇਂ ਪਾਸੇ ਪੈਰ ਰੱਖਦਾ ਜੀਵ। ਅਤੇ ਗੱਲ ਕਿੱਦਾਂ ਬਣੀ? ਜੇ ਬਾਬੇ ਬੁੱਲ੍ਹੇ ਸ਼ਾਹ ਨੇ ਜਦ ਆਪਣੇ guru ਨੂੰ ਪੁੱਛਿਆ, ਇਨਾਇਤ ਸ਼ਾਹ ਅਲੀ ਨੂੰ, ਕਿ ਭਾਈ ਇਹ ਰੱਬ ਕਿੱਦਾਂ ਪਾਉਣਾ guru ਜੀ, ਤਾਂ ਉਹਨਾਂ ਨੇ ਕਿਹਾ, ਬੁੱਲ੍ਹਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਅਤੇ ਉੱਧਰ ਲਾਉਣਾ। ਉਹ ਭਾਈ ਕਰਨਾ ਤਾਂ ਸੀ ਇੱਧਰੋਂ ਮਨ ਨੂੰ ਇੱਧਰੋਂ ਮਾਰਨਾ ਸੀ ਮਾਇਆ ਵੱਲੋਂ, ਮਾਇਆ ਵੱਲੋਂ ਮਾਰ ਕੇ ਇੱਧਰੋਂ ਮਾਰਨਾ, ਉੱਧਰ ਜੋੜਨਾ ਸੀ। ਮਾਇਆ ਤੋਂ ਤੋੜ ਕੇ ਪਰਮੇਸ਼ਰ ਵਾਲੇ ਪਾਸੇ ਜੋੜਨਾ ਸੀ। ਮਾਇਆ ਤੋਂ ਟੁੱਟਾ ਨਹੀਂ ਅਜੇ ਜੀਵ, ਅਤੇ ਗੱਲਾਂ ਕਰਦਾ ਪਰਮੇਸ਼ਰ ਨੂੰ ਪਾਉਣ ਦੀਆਂ। ਪਰਮੇਸ਼ਰ ਭਾਈ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ ਪੈਂਦਾ। ਅਤੇ ਦੂਜੀ ਗੱਲ ਹੈ ਵੀ ਅਸੀਂ ਲਕੀਰ ਦੇ ਫਕੀਰ ਹੋਏ ਹਾਂ। ਲਕੀਰ ਦੇ ਫਕੀਰ ਇਸ ਤਰ੍ਹਾਂ ਹੋਏ ਬੈਠੇ ਹਾਂ ਵੀ ਜਿੱਦਾਂ ਕਿਸੇ ਨੇ ਕਿਹਾ ਅਸੀਂ ਉੱਦਾਂ ਹੀ ਕਰੀ ਜਾਂਦੇ ਹਾਂ। ਆਪ gurbani ਨੂੰ ਪੜ੍ਹਦੇ ਨਹੀਂ, ਵਿਚਾਰਦੇ ਨਹੀਂ। ਹਾਲਾਂਕਿ gurbani ਦੇ ਵਿੱਚ guru ਸਾਹਿਬ ਨੇ ਕਿਹਾ ਹੀ ਇਹੀ ਗੱਲ ਹੈ ਕਿ ਸਭ ਸੇ ਉੱਤਮ ਗੁਰ ਸ਼ਬਦ vichaar. ਉਹ ਭਾਈ vichaar ਕਰੋ ਤੇ ਤੁਹਾਨੂੰ ਸਮਝ ਤਾਂ ਲੱਗਣੀ ਆ। ਪੜ੍ਹਿਆ ਨਾਹੀ ਭੇਦ ਬੁੱਝਿਆ ਪਾਵਣਾ। ਤੇ ਬੁੱਝਣਾ ਸੀ, ਉਹ ਚੰਗੀ ਤਰ੍ਹਾਂ ਪੜ੍ਹਨਾ ਸੀ। ਅਸੀਂ ਪੜ੍ਹਦੇ ਵੀ ਕਿਸੇ ਹੋਰ ਤਰੀਕੇ ਨਾਲ ਆ। ਤੋ ਇਹ ਕਰਕੇ ਭਾਈ ਸਮਝ ਕਿੱਥੋਂ ਆਉਣੀ? ਭੰਬਲ ਭੂਸੇ ਤੇ ਆਪ ਹੀ ਪੈਣਾ ਸੀ। ਸਾਰਾ ਸੰਸਾਰ ਹੀ ਇਹ ਕੰਮ ਕਰ ਰਿਹਾ। ਫਿਰ ਦੂਜਾ ਕੀ ਕਰ ਰਿਹਾ? ਮਨ ਹੱਠ ਯੋਗ ਕਰ ਰਹੇ ਨੇ, ਸਰੀਰਕ ਹੱਠ ਯੋਗ ਕਰ ਰਹੇ ਨੇ, ਤਨ ਨੂੰ ਤਪਾ ਰਹੇ ਨੇ। ਕੀ ਕੀ ਕਰਮਕਾਂਡ guru ਸਾਹਿਬ ਕਹਿੰਦੇ ਨੇ, ਜਾਪ ਤਪ ਕਈ ਕਿਸਮ ਦੇ ਕਰਦਾ, ਕਈ ਕਿਸਮ ਦੇ ਗਿਆਨ ਧਿਆਨ ਵਿੱਚ ਪਿਆ ਹੋਇਆ, ਯੋਗ ਅਭਿਆਸ ਕਰਦਾ, ਕਰਮ ਧਰਮ ਕਿਰਿਆ ਕਈ ਪ੍ਰਕਾਰ ਦੇ, ਅਨੇਕ ਪ੍ਰਕਾਰ ਕੀਏ ਬਹੁ ਜਤਨਾ, ਬਹੁਤ ਪ੍ਰਕਾਰ ਦੇ ਯਤਨ ਕਰ ਰਿਹਾ ਪਰਮੇਸ਼ਰ ਨੂੰ ਪਾਉਣ ਵਾਸਤੇ। ਪੁੰਨ ਦਾਨ ਹਉਮੈ ਬਹੁ ਰਤਨਾ, ਕਈ ਤਰ੍ਹਾਂ ਪੁੰਨ ਦਾਨ ਪਤਾ ਨਹੀਂ ਕੀ ਕੀ ਕਿੰਨੇ ਕੁ ਪੁੰਨ ਕਰ ਜਾਂਦਾ, ਸੋਨੇ ਹੀਰਿਆਂ ਤੱਕ ਦੇ ਪੁੰਨ ਕਰਨ ਡਿਆ ਪਰਮੇਸ਼ਰ ਨੂੰ ਪਾਉਣ ਵਾਸਤੇ, ਉਹਦੀਆਂ ਖੁਸ਼ੀਆਂ ਲੈਣ ਵਾਸਤੇ। ਹੈਂ, ਸਰੀਰ ਕਟਾਉਂਦਾ ਹੈ ਆਪਣੇ, ਕਈ ਸਰੀਰ ਕਟਾਏ ਹਉਮੈ ਕਰ ਰਾਤੀ, ਵਰਤ ਨੇਮ ਕਰੇ ਬਹੁ ਭਾਤੀ। ਸਰੀਰ ਵੀ ਕਟਾਉਂਦਾ ਕਾਸ਼ੀ 'ਚ ਜਾ ਕੇ, ਕਈ ਤਰ੍ਹਾਂ ਦੇ ਕਿੰਨੇ ਵਰਤ ਨੇਮ ਕਰਦਾ, ਉਹ ਇਹ ਸਾਰਾ ਉਹਦੇ ਵਾਸਤੇ ਹੋ ਰਿਹਾ। ਪਰ guru ਮਹਾਰਾਜ ਕਹਿੰਦੇ ਸੀ, ਨਹੀਂ ਤੁਲ RAM ਨਾਮ vichaar, ਉਹਦੇ ਤੁਲ ਨਹੀਂ ਹੈ ਕਿਤੇ RAM ਨਾਮ ਦੀ vichaar ਦੇ ਤੁਲ ਨਹੀਂ ਕੋਈ। vichaar ਕਰਨੀ ਸੀ ਉਸ ਨਾਮ ਦੀ, ਨਾਮ ਦੀ ਵੀ ਨਾਮ ਦੀ ਖਬਰ ਨਹੀਂ ਆਈ, ਨਾਮ ਦਾ ਪਤਾ ਨਹੀਂ ਲੱਗਾ ਨਾਮ ਕੀ ਹੈ। ਕਹਿੰਦੇ ਗੁਰਮੁਖ ਨਾਮ, ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ। ਨਾਮ ਨੂੰ ਤਾਂ ਇੱਕ ਵਾਰ ਹੀ ਜਪ ਕੇ ਕਿਹਾ ਸੀ ਤੇ ਇੰਨੇ 'ਚ ਗੱਲ ਬਣ ਜਾਣੀ ਤੁਹਾਡੀ। ਫਿਰ ਇਹ ਨਾਮ ਦੀ ਵੀ ਸਮਝ ਨਹੀਂ ਆਈ ਵੀ ਨਾਮ ਕੀ ਹੈ, ਨਾਮ ਕਿਹਨੂੰ ਕਹਿੰਦੇ ਨੇ। ਉਹ ਜਦੋਂ ਕਹਿ ਰਹੇ ਨਾਮ ਜਪੀਏ ਇੱਕ ਵਾਰ, ਇਹਦਾ ਫਿਰ ਮਤਲਬ ਕੀ ਹੋਇਆ?
guru ਸਾਹਿਬ ਕਹਿੰਦੇ ਨੇ, ਨਹੀਂ ਤੁਲ RAM ਨਾਮ vichaar, ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ। ਇੱਥੋਂ ਕੀ ਸਮਝੋਗੇ ਹੁਣ ਸੰਗਤ ਜੀ? ਸਾਨੂੰ ਨਾਮ ਦੀ ਸਮਝ ਨਹੀਂ ਆਈ, ਨਾਮ ਕੀ ਹੈ। ਨਾਮ ਸੀ ਹੁਕਮ, ਕਈ ਵਾਰੀ ਦੱਸਿਆ ਹੋਇਆ ਵੀ ਨਾਮ ਹੁਕਮ ਹੈ। ਮਹਾਰਾਜ ਕਹਿੰਦੇ ਨੇ, ਸਤ ਸੰਗਤ ਕੈਸੀ ਜਾਣੀਐ, ਜਿੱਥੈ ਇੱਕੋ ਨਾਮ ਵਖਾਣੀਐ। ਉਹ ਕਿਹੋ ਜੀ ਸਤ ਸੰਗਤ ਹੋਏ ਜਿੱਥੇ, ਕੀ ਕਹਿੰਦੇ ਨੇ, ਉਹ ਐਸੀ ਹੋਵੇ, ਕਿਹੋ ਜੀ ਹੋਏ ਜਿੱਥੇ ਇੱਕੋ ਨਾਮ ਵਖਾਣੀ, ਇੱਕ ਨਾਮ ਦੀ ਗੱਲ ਕੀਤੀ, ਬਖਿਆਨ ਕੀਤਾ ਜਾਵੇ, ਉਹਦੀ ਗੱਲ ਕੀਤੀ ਜਾਏ ਨਾਮ ਦੀ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਇੱਕੋ ਨਾਮ ਵਖਾਣੀਏ, ਏਕੋ ਨਾਮ ਹੁਕਮ ਹੈ ਨਾਨਕ, ਸਤਿਗੁਰ ਦੀਆ ਬੁਝਾਏ ਜੀਓ। ਮਹਾਰਾਜ ਕਹਿੰਦੇ ਨੇ ਵੀ ਉਹ ਨਾਮ ਜਿਹਦੀ ਬਾਰ-ਬਾਰ ਪੂਰੀ gurbani ਵਿੱਚ ਹਰ ਜਗ੍ਹਾ, ਹਰ ਪੇਜ ਤੇ, ਹਰ ਪੰਨੇ ਤੇ, ਹਰ ਅੰਕ ਦੇ ਉੱਤੇ, ਹਰ ਅੰਗ ਦੇ ਉੱਤੇ ਨਾਮ ਦੀ ਮਹਿਮਾ ਕੀਤੀ ਕਿ ਭਾਈ ਨਾਮ ਜਪੋ, ਨਾਮ ਹੀ ਦਾਰੂ ਹੈ ਸਾਰਿਆਂ ਰੋਗਾਂ ਦਾ। ਉਸ ਨਾਮ ਦੀ ਸਮਝ ਕਿਉਂ ਨਹੀਂ ਆਈ? ਕਿਉਂਕਿ vichaar ਨਹੀਂ ਕੀਤੀ, vichaar ਨਹੀਂ ਕੀਤੀ। ਨਹੀਂ ਤੁਲ RAM ਨਾਮ vichaar, ਇਹਦੀ RAM ਨਾਮ ਦੀ vichaar ਨਹੀਂ ਕੀਤੀ ਆਪਾਂ। ਅਸੀਂ ਨਾਮ ਉਹ ਸਮਝ ਬੈਠੇ ਹਾਂ ਜਿਸ ਤਰ੍ਹਾਂ ਕਿਸੇ ਨੂੰ ਬੁਲਾਇਆ ਜਾਂਦਾ ਹੈ ਨਾਮ ਦੇ ਕੇ, ਫਲਾਣਾ ਸਿਆਂ, ਫਲਾਣਾ ਕੌਰ ਜਾਂ ਕੋਈ ਰਾਮ ਜਾਂ ਦਾਸ, ਜੋ ਵੀ ਕਿਸੇ ਦਾ ਨਾਮ ਹੈ, ਅਸੀਂ ਉਹ ਨਾਮ ਸਮਝੇ ਹੋਏ ਨੇ। ਸਾਨੂੰ ਨਾਮ ਦੇ ਬਾਰੇ ਖਬਰ ਨਹੀਂ ਲੱਗੀ। ਅਸੀਂ ਇਹ ਵੀ ਨਹੀਂ ਸੋਚਦੇ ਜਦੋਂ gurbani ਇਹ ਉਚਾਰਨ ਕੀਤੀ ਗਈ ਸੀ, ਧੁਰ ਕੀ ਬਾਣੀ ਆਈ ਸੀ, guru ਸਾਹਿਬ ਜਦੋਂ ਇਹ ਲਿਖੀ ਹੋਈ ਸੀ, ਉਸ ਟਾਈਮ ਤੇ ਕਿਸੇ ਆਪਣੇ ਤੋਂ ਵੱਡੇ ਦਾ ਨਾਮ ਲੈ ਕੇ ਪੁਕਾਰਿਆ ਨਹੀਂ ਸੀ ਜਾਂਦਾ। ਤੇ ਭਾਈ ਜਿਹੜਾ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਐਡਾ ਵੱਡਾ ਜਿਹੜਾ, ਉਹਦਾ ਨਾਮ ਕਿਸ ਤਰ੍ਹਾਂ ਲੈ ਲੈਂਦੇ? ਉਹਨੂੰ ਕਿਹੜਾ ਨਾਮ ਦਿੰਦੇ? ਇਹ ਇਸੇ ਕਰਕੇ ਸੰਸਾਰ ਭੰਬਲ ਭੂਸੇ ਵਿੱਚ ਹੈ, ਭਰਮ ਦੇ ਵਿੱਚ ਹੈ। ਉਹਨਾਂ ਨੇ ਭਰਮ ਮਿਟਾਇਆ ਸੀ, ਸੰਸਾਰ ਦਾ ਚੱਕਰ ਲਾਇਆ ਬਾਬੇ ਨਾਨਕ ਨੇ, ਐਸੇ ਭਰਮ ਦੇ ਕਰਕੇ। ਉਹ ਭਾਈ ਇੱਦਾਂ ਨਹੀਂ ਹੈ, ਉਹ ਕੋਈ ਹੋਰ ਹੈ ਗੱਲ। ਭਗਤਾਂ ਕੀ ਚਾਲ ਨਿਰਾਲੀ ਹੈ, ਸੰਸਾਰ ਵਾਲੀ ਚਾਲ ਨਹੀਂ ਹੈ ਉਹਨਾਂ ਦੀ, ਨਿਰਾਲੀ ਹੈ, ਉਹ ਅਲੱਗ ਹੈ, ਉਹ ਉਲਟ ਹੈ। ਨਿਰਾਲੀ ਤੋਂ ਭਾਵ ਉਲਟ ਹੁੰਦਾ ਹੈ, ਉਲਟ ਹੈ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਇਹ ਮੱਥੇ ਟੇਕਣ ਦੇ ਨਾਲ ਸਿਰਫ ਇਹ ਗੱਲ ਨਹੀਂ ਬਣ ਜਾਂਦੀ। ਜਿਨ੍ਹਾਂ ਦੇ ਅੰਦਰ ਇੱਛਾ ਹੈ, ਤੜਫ ਹੈ, ਉਹ ਜੀਵ ਖਾਸ ਕਰਕੇ ਧਿਆਨ ਦੇਣ ਵੀ ਇਸ ਤਰ੍ਹਾਂ ਉਹ ਪਰਮੇਸ਼ਰ ਦੀ ਪ੍ਰਾਪਤੀ, ਉਹਦੇ ਚਰਨ ਸ਼ਰਨ ਤੱਕ ਨਹੀਂ, ਉਹਦੇ ਨਾਲ ਪਰਮੇਸ਼ਰ ਨਾਲ ਮਿਲਿਆ ਜਾਂਦਾ, ਮੁਕਤੀ ਨਹੀਂ ਮਿਲੀ ਜਾਂਦੀ। ਜੋ ਅਸੀਂ ਭਗਤੀ ਕਰ ਰਹੇ ਹਾਂ, ਜਿਸ ਮੁਕਤੀ ਨੂੰ ਅਸੀਂ ਚਾਹੁੰਦੇ ਹਾਂ, ਜਿਸ ਚਰਨ ਸ਼ਰਨ ਨੂੰ ਚਾਹੁੰਦੇ ਹਾਂ ਮਾਲਕ ਦੀ ਨੂੰ, ਉਹ ਮੁਕਤੀ ਸਾਨੂੰ ਇਹ ਪਤਾ ਹੀ ਨਹੀਂ ਵੀ ਮੁਕਤੀ ਮਿਲਦੀ ਕਦੋਂ ਹੈ।
ਪਰ ਜਿਸ ਤਰ੍ਹਾਂ ਭਗਤੀ ਅਸੀਂ ਕਰ ਰਹੇ ਹਾਂ, ਉਸ ਤਰ੍ਹਾਂ ਅਸੀਂ ਇਹੀ ਸਮਝ ਰਹੇ ਹਾਂ ਸਾਰੇ ਜੀਵ ਕਿ ਮੁਕਤੀ ਮਰਨ ਤੋਂ ਬਾਅਦ ਹੀ ਹੈ, ਕਿਉਂਕਿ ਹੁਣ ਚੰਗੇ ਕਰਮ ਕਰੋ, ਪੂਰੀ ਬਾਣੀ ਪੜ੍ਹੋ, ਸਵੇਰੇ ਉੱਠੋ, ਨੇਮ ਕਰੋ ਤੇ ਭਗਤੀ ਕਰੋ ਤੇ ਮੁਕਤੀ, ਅਸੀਂ ਮੁਕਤ ਹੋ ਜਾਣਾ। ਇੱਦਾਂ ਨਹੀਂ ਹੈ ਭਾਈ, ਜਿੰਦੇ ਜੀ ਮੁਕਤੀ ਮਿਲਦੀ ਹੈ, ਜਿੰਦੇ ਜੀ ਮੁਕਤੀ ਦਾ ਪਤਾ ਲੱਗਦਾ ਹੈ। ਜਿੰਦੇ ਜੀ ਤੁਕਦਮ ਕਰਾਰੀ ਜੋ ਕਰੇ ਹਾਜ਼ਰ ਹਜੂਰ ਖੁਦਾਏ। ਮੁਕਤੀ ਹੈ, ਮੁਕਤੀ ਹੁਣੇ ਹੈ, ਹੁਣੇ ਪਤਾ ਲੱਗ ਜਾਂਦਾ ਹੈ ਸਭ ਕੁਝ, ਸਾਰਾ ਕੁਝ, ਪਰ ਪ੍ਰੀਤ ਤੇ ਹੋਵੇ। ਇਹ ਮੁਕਤੀ ਮਰਨ ਤੋਂ ਬਾਅਦ ਨਹੀਂ ਹੈ, ਮਰਨ ਤੋਂ ਪਹਿਲਾਂ ਹੈ ਮੁਕਤੀ। ਪਰ ਜਿੰਨਾ ਜਿੰਨਾ ਜੀਵਾਂ ਨੂੰ ਹਾਲੇ ਮੁਕਤੀ ਦਾ ਹੀ ਨਹੀਂ ਪਤਾ ਲੱਗਾ, ਉਹ ਸਮਝੋ ਕਿ ਮੁਕਤ ਨਹੀਂ ਹਨ। ਤੇ ਮਰਨ ਤੋਂ ਬਾਅਦ ਦਾ ਕੋਈ ਭਰੋਸਾ ਨਾ ਰੱਖੇ ਕਿ ਉਦੋਂ ਮੁਕਤੀ ਮਿਲਦੀ ਹੈ। ਮਰਨ ਤੋਂ ਬਾਅਦ ਕੁਝ ਨਹੀਂ ਹੈ, ਬਸ ਜੋ ਹੋਣਾ ਹੈ ਇਹੋ ਕੁਝ ਬਾਅਦ ਚ ਹੈ ਬਸ। ਫਿਰ ਮੁਕਤੀ ਹੈ ਤੇ ਜਿੰਦੇ ਜੀ ਹੈ। ਜਿੰਦੇ ਜੀ ਮਨ ਮਰਨਾ ਹੈ, ਮਨ ਵੀ ਜਿੰਦੇ ਜੀ ਮਰਨਾ ਹੈ। ਤੋ ਇਸ ਕਰਕੇ ਭਾਈ ਇਹ ਭਗਤੀ ਉਹ ਰਸਤਾ ਨਹੀਂ ਹੈ, ਇਹ ਨਿਰਾਲੀ ਚਾਲ ਹੈ, ਇਹ ਅਲੱਗ ਚਾਲ ਹੈ। ਇਸ ਕਰਕੇ ਇਸ ਨੂੰ ਸਮਝਣਾ ਹੈ। ਮਹਾਰਾਜ ਕਹਿੰਦੇ ਨਹੀਂ ਤੁਲ ਰਾਮ ਨਾਮ vichaar, ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ। ਉਹ ਨਾਮ ਹੈ ਭਾਈ ਜਿਹਨੂੰ ਇੱਕ ਵਾਰ ਜਪਣਾ ਸੀ, ਜਪਣ ਦਾ ਭਾਵ ਸੀ ਸਮਝਣਾ ਸੀ। ਇਹ ਵੀ ਨਹੀਂ ਅੱਜ ਤੱਕ ਸਮਝੇ। ਇਹ ਗੁਰਮੁਖੀ ਜੋ ਸ਼ਬਦ ਹਨ, ਜੋ ਗੁਰਮੁਖੀ ਹੈ ਨਾ ਵਿਆਕਰਣ, ਇਹ ਜੋ ਗੁਰਮੁਖੀ ਅਰਥ ਨੇ, ਇਹਦਾ ਮਤਲਬ ਹੈ ਜਪਣ ਦਾ ਭਾਵ ਹੁੰਦਾ ਹੈ ਸਮਝਣਾ। ਜਪਣ ਤੋਂ ਭਾਵ ਸਮਝੋ। ਜਿਵੇਂ simran ਦਾ ਭਾਵ ਹੈ, simran ਦਾ ਮਤਲਬ ਹੈ ਯਾਦ ਕਰਨਾ। ਧਿਆਉਣਾ ਵੀ ਉਹੀ ਚੀਜ਼ ਹੈ, ਧਿਆਉਣਾ ਵੀ ਯਾਦ ਕਰਨਾ ਹੈ, ਉਸ ਨੂੰ ਯਾਦ ਕਰਨਾ ਹੈ। ਧਿਆਉਣਾ, ਧਿਆਨ 'ਚ ਕੀ ਕਰਨਾ ਹੈ? ਧਿਆਨ ਕਿਸੇ ਦਾ ਜਿਵੇਂ ਧਿਆਨ ਕਰ ਲਓ, ਉਹਨੂੰ ਕੀ ਧਿਆਨ ਕੀਤਾ, ਧਿਆਨ ਕੀਤਾ ਨਾ, ਉਹਨੂੰ ਯਾਦ ਕੀਤਾ। ਐਸੇ ਤਰ੍ਹਾਂ ਹੀ ਉਹਦਾ simran ਕਰਦਾ ਹਾਂ, ਬਸ ਧਿਆਨ ਨਾਲ ਉਹਦਾ simran ਕਰਦਾ ਹਾਂ, ਉਸ ਨੂੰ ਧਿਆਨ ਦੇ ਨਾਲ ਮਤਲਬ ਯਾਦ ਕਰਦਾ ਹਾਂ। ਤੇ ਜਪਣਾ ਹੈ ਸਮਝਣਾ। ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਉਹ ਜਿਸ ਤਰ੍ਹਾਂ ਧਰੂ ਪ੍ਰਹਿਲਾਦ ਨੇ ਨਾਮ ਜਪਿਆ ਸੀ, ਐਦਾਂ ਜਪਣਾ, ਉਹਨੂੰ ਭਾਵ ਸਮਝਣਾ ਸੀ, ਉਸ ਨਾਮ ਨੂੰ ਸਮਝਣਾ। ਉਹ ਪਰ ਨਾਮ ਕੀ ਹੈ? ਏਕੋ ਨਾਮ ਹੁਕਮ ਹੈ ਨਾਨਕ, ਸਤਿਗੁਰ ਦੀਆ ਬੁਝਾਏ ਜੀ। ਉਹ ਤੇ ਹੁਕਮ ਹੈ। ਉਹ ਭਾਈ ਪਹਿਲਾਂ ਤੁਹਾਨੂੰ ਹੁਣੇ ਅਜੇ ਦੱਸ ਕੇ ਆਇਆ ਕਿ ਕਿਸੇ ਵੱਡੇ ਦਾ ਨਾਮ ਨਹੀਂ ਸੀ ਲਿਆ ਜਾਂਦਾ, ਉਹਨੂੰ ਪੁਕਾਰਿਆ ਨਹੀਂ ਸੀ ਜਾਂਦਾ। ਤੇ ਇਸ ਕਰਕੇ ਭੁਲੇਖਾ ਪੈ ਗਿਆ ਇਸ ਨਾਮ ਦਾ, ਤਾਂ ਸੰਸਾਰ ਚੱਕਰਾਂ 'ਚ ਪੈ ਗਿਆ, ਭੰਬਲ ਭੂਸੇ 'ਚ ਪੈ ਗਿਆ। ਤੇ ਇੱਕ ਲਕੀਰ ਦਾ ਫਕੀਰ ਬਣ ਕੇ ਭਗਤੀ ਕਰਦਾ। ਫਿਰ ਕਰਦਾ ਈੜਾ ਪਿੰਗਲਾ ਤੇ ਸੁਸ਼ਮਣਾ ਨਾੜੀ ਨੂੰ ਸਮ ਕਰਦਾ, ਰੀੜ੍ਹ ਦੀ ਹੱਡੀ ਨੂੰ ਸਿੱਧਿਆਂ ਕਰਦਾ, ਮਨ ਨੂੰ ਤਰਕੁਟੀ ਵਿੱਚ ਲਾ ਕੇ ਚੌਂਕੜਾ ਮਾਰ ਕੇ ਬੈਠਦਾ। ਇਹ ਤੇ ਮਾਇਆ ਨਾਲ ਜੁੜਿਆ ਹੋਇਆ, ਇਹ ਤੇ ਮਾਇਆ ਨਾਲ ਤੋੜਨਾ ਸੀ ਇਹਨੂੰ। ਮਾਇਆ ਦਾ ਵਿੱਚ ਕੋਈ ਮਤਲਬ ਨਹੀਂ ਹੈ।
ਇਹ ਨਿਰਾਕਾਰੀ ਵਸਤੂ ਹੈ। ਥਾਲ ਵਿੱਚ ਤਿੰਨੇ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਸਤ ਸੰਤੋਖ ਨਾ ਵਿਚਾਰੋ। ਕੀ ਵਿਚਾਰਨਾ? ਅੰਮ੍ਰਿਤ ਨਾਮ ਠਾਕੁਰ ਕਾ ਪਾਇਓ। ਕੀ ਪਿਆ ਸੀ ਉਹਦੇ ਵਿੱਚ? ਅੰਮ੍ਰਿਤ ਨਾਮ ਹੈ ਉਹਦੇ ਵਿੱਚ, ਅੰਮ੍ਰਿਤ ਨਾਮ ਹੈ। ਉਹ ਅੰਮ੍ਰਿਤ ਨਾਮ ਕਿੱਥੇ ਹੈ? ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਉਹ ਨਾਮ ਤੇ ਦੇਹੀ ਵਿੱਚ ਹੈ। ਉਹ ਭਾਈ ਉਹ ਹੁਕਮ ਨਾਲ ਜੁੜਨਾ ਸੀ, ਉਹ ਹੁਕਮ ਹੈ ਅੰਦਰ, ਹੁਕਮ ਤੇ ਚੱਲਣਾ ਸੀ, ਉਹ ਹੁਕਮ ਦੀ ਸਮਝ ਆਉਣੀ ਸੀ। ਜੋ ਰਾਮ ਨਾਮ ਦੀ vichaar ਕਰਨੀ ਸੀ, ਉਹ ਹੁਕਮ ਸੀ, ਹੁਕਮ ਤੇ ਚੱਲਣਾ ਸੀ। ਤਾਂ ਬਾਬੇ ਨਾਨਕ ਸਾਨੂੰ ਕਹਿ ਗਏ, ਸਾਨੂੰ ਮਹਾਰਾਜ ਕਹਿ ਗਏ ਸਨ japjisahib ਵਿੱਚ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਉਹ ਕਹਿ ਤੇ ਗਏ ਹਨ। ਇਹ ਨਾਮ ਤੋਂ ਭਾਵ ਇਹ ਸੀ, ਨਾਮ ਕਿਸੇ ਨੂੰ ਉਹ ਨਹੀਂ ਸੀ ਨਾਮ। ਜਦ ਅਸੀਂ ਬਾਰ-ਬਾਰ ਨਾਮ ਜਪਦੇ ਹਾਂ ਤੇ guru ਸਾਹਿਬ ਕਹਿੰਦੇ ਨੇ ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ। ਫਿਰ ਜੇ ਦੂਜੇ ਪਾਸੇ ਅਸੀਂ ਆ ਜਾਈਏ, ਚਲੋ ਨਾਮ ਹੀ ਜਪਣ ਵਾਲੇ ਪਾਸੇ, ਤਾਂ guru ਸਾਹਿਬ ਤੇ ਕਹਿੰਦੇ ਨੇ ਇੱਕ ਵਾਰ ਜਪੀਏ, ਤੇ ਇਹ ਫਿਰ ਬਾਰ-ਬਾਰ ਕਿਉਂ ਜਪਿਆ ਜਾਂਦਾ? ਇਸ ਕਰਕੇ ਭਾਈ ਗੱਲ ਸਮਝਣੀ ਹੈ guru ਸਾਹਿਬਾਂ ਦੀ, ਇੱਥੇ ਟਾਈਮ ਦੇਣਾ ਪੈਣਾ, ਪਿਆਰ ਕਰਨਾ ਪੈਣਾ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਨਹੀਂ ਹੈ ਧਿਆਨ ਅੱਧਾ ਸੰਸਾਰ ਵੱਲ ਤੇ ਅੱਧਾ ਇੱਧਰ ਹੈ, ਇੱਦਾਂ ਨਹੀਂ ਗੱਲ ਬਣਨੀ, ਇੱਦਾਂ ਨਹੀਂ ਗੱਲ ਬਣਦੀ। ਮਹਾਰਾਜ ਕਹਿੰਦੇ ਹਨ ਸਤ ਸੰਗਤ ਕੈਸੀ ਜਾਣੀਐ ਜਿੱਥੈ ਇੱਕੋ ਨਾਮ ਬਖਾਣੀਐ, ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਓ। ਉਹ ਹੁਕਮ ਭਾਈ ਹੁਕਮ ਤੇ ਚੱਲਣਾ ਹੈ। ਮਹਾਰਾਜ ਕਹਿੰਦੇ ਨੇ ਇਹ ਜਿੰਨੇ ਮਰਜ਼ੀ ਕਰਮ ਕਾਂਡ ਕਰ ਲੈ ਤੂੰ, ਮਨ ਹੱਠ ਕਰਮ ਕਰ ਲੈ, ਜੋ ਮਰਜ਼ੀ ਕਰ ਲੈ, ਵਰਤਨੇਮ ਕਰ ਲੈ, ਜੋ ਮਰਜ਼ੀ ਕਰ ਲੈ, ਇਹ ਨਹੀਂ ਤੁਲ ਰਾਮ ਨਾਮ vichaar. ਇਹ ਛੱਡ ਦੇ ਭਰਮ ਜਿਹੜੇ ਜਿੰਨਾ ਭਰਮਾਂ ਦੇ ਵਿੱਚ ਪਿਆ ਹੋਇਆ, ਇੱਦਾਂ ਨਾ ਕਰ। ਇਹ ਆ ਜਾ, ਇਹ ਸੰਸਾਰ ਛੱਡ ਦੇ, ਸੰਸਾਰ ਦਾ ਮੋਹ ਤਿਆਗ ਛੱਡਣਾ ਤੋਂ ਭਾਵ ਇਹ ਨਹੀਂ ਕਿ ਜੰਗਲਾਂ ਨੂੰ ਦੌੜ ਜਾ, ਨਹੀਂ ਨਹੀਂ, ਉਹਦਾ ਮੋਹ ਤਿਆਗ ਦੇ ਇਹਦਾ। ਜੇ ਉੱਧਰ ਜਾਣਾ ਹੀ ਤੇ ਮੋਹ ਤਿਆਗ ਦੇ ਇਹਦਾ, ਤੇ ਨਹੀਂ ਤੇ ਫਿਰ ਜਾਂ ਉਹਨੂੰ ਛੱਡ ਦੇ। ਤੇ ਭਈ ਇੱਕੋ ਹੀ ਗੱਲ, ਇੱਕ ਹੀ ਕੰਮ ਹੋਣਾ ਹੀ, ਜਾਂ ਇੱਧਰ ਆ ਜਾ ਜਾਂ ਉੱਧਰ ਆ ਜਾ। ਇਹ ਦੋਵੇਂ ਬੇੜੀਆਂ ਦੇ ਵਿੱਚ ਪੈਰ ਨਹੀਂ ਰੱਖਣੇ, ਇਹ ਬੇੜੀ ਇੱਕ ਹੀ ਚੱਲਣੀ ਹੈ। ਇੱਕ ਦੇ ਵਿੱਚ ਹੀ, ਇੱਕ 'ਚ ਚੜ੍ਹੋ ਜੇ ਪਾਰ ਲੰਘਣਾ ਤੇ, ਭਾਵੇਂ ਸੰਸਾਰ ਵਾਲੇ ਪਾਸੇ ਪਾਰ ਲੰਘ ਜਾਓ ਤੇ ਭਾਵੇਂ ਨਿਰਾਕਾਰ ਵਾਲੇ ਪਾਸੇ ਪਾਰ ਲੰਘ ਜਾਓ। ਤੇ ਇਸ ਕਰਕੇ ਭਾਈ ਮਹਾਰਾਜ ਕਹਿੰਦੇ ਪਿਆਰੇ ਇਹ ਕਰਮ ਕਾਂਡਾਂ ਨੂੰ ਛੱਡ ਦੇ, ਪਿਆਰੇ ਇਨ ਬਿਧ ਮਿਲਣ ਨਾ ਜਾਈ। ਇਹ ਜਿਹੜੇ ਤੂੰ ਇਹ ਵਿਧੀਆਂ ਅਪਣਾਈਆਂ ਹੋਈਆਂ ਨਾ, ਕਰਮ ਕਾਂਡ ਜਿਹੜੇ ਕਰਦਾ ਤੂੰ, ਈੜਾ ਪਿੰਗਲਾ ਸੁਸ਼ਮਣਾ ਵਾਲੇ, ਫਿਰ ਚੰਦ ਸੂਰਜ ਜਿਹੜੇ ਸਮ ਕਰਕੇ ਰੱਖਦਾ। ਇਹ ਚੰਦ ਸੂਰਜ ਨੂੰ ਸਮਝਣਾ ਸੀ, ਉਹ ਕੀ ਕਿਹਾ ਸੀ ਮਹਾਰਾਜ ਨੇ? ਚੰਦ ਸੂਰਜ, ਉਹ ਚੰਦ ਸੂਰਜ ਨਹੀਂ ਕਿਹਾ, ਉਹ ਚੰਦ ਸੂਰਜ ਦੀ ਗੱਲ ਨਹੀਂ ਕੀਤੀ। ਉਹ ਹਰ ਜਗ੍ਹਾ ਗੱਲ ਦੱਸ ਕੇ ਸਾਨੂੰ ਉਦਾਹਰਣ ਦੇ ਕੇ ਸਮਝਾਉਂਦੇ ਨੇ ਸਾਨੂੰ। ਜਿਵੇਂ ਨਾਮ ਜਪ ਕਹਿੰਦੇ ਨੇ, ਨਾਲ ਹੀ ਕਹਿੰਦੇ ਨਾਮ ਜਪੀ ਇੱਕ ਵਾਰ ਚੰਗਾ ਹੋ ਗਿਆ। ਧੁਰ ਕੀ ਬਾਣੀ ਹੈ, ਦੱਸ ਦਿੱਤਾ ਉਹਨਾਂ ਨੇ, ਸਮਝਾਇਆ ਹੋਇਆ ਨਾਮ ਜਪੀ ਇੱਕ ਵਾਰ। ਇਹ ਸਮਝਣ ਵਾਸਤੇ ਹੈ, ਜਿਹਨਾਂ ਨੂੰ ਨਹੀਂ ਸਮਝ ਲੱਗਦੀ ਉਹਨਾਂ ਵਾਸਤੇ ਹੈ। ਪਰ ਸਾਰਾ ਕੁਝ ਕਿਰਪਾ ਨਾਲ ਹੀ ਹੁੰਦਾ। ਸੰਗਤ ਜੀ, ਪਿਆਰੇ ਇਨ ਬਿਧ ਮਿਲਣ ਨਾ ਜਾਈ।
ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਬਿਬੇਕਾ। ਮੈਨੂੰ ਵਿਵੇਕ ਬੁੱਧ ਦੇ, ਮੈਂ ਸਮਝ ਸਕਾਂ, ਮੈਂ ਤੇਰੇ RAM ਨਾਮ ਦੀ vichaar ਕਰ ਸਕਾਂ, ਜਿਹਦੇ ਤੁਲ ਹੋਰ ਕੁਛ ਨਹੀਂ ਹੈ। ਮੈਨੂੰ ਵਿਵੇਕ ਬੁੱਧ ਦੇ। ਹਾਰ ਪਰਿਓ ਸੁਆਮੀ ਕੈ ਦੁਆਰੇ, ਦੀਜੈ ਬੁੱਧ ਵਿਵੇਕਾ। ਵਿਵੇਕ ਬੁੱਧ ਦੀ ਮੰਗਣੀ ਹੈ, ਉਹਦੇ ਕੋਲ ਬੇਨਤੀ ਕਰਨੀ ਹੈ ਸੱਚੇ ਪਾਤਸ਼ਾਹ ਦੇ ਕੋਲੋਂ। ਤੇ ਇਸ ਕਰਕੇ ਭਾਈ ਇਹ ਸਮਝਣਾ ਅਸੀਂ ਕਰਮਕਾਂਡ 'ਚ ਨਹੀਂ ਪੈਣਾ ਹੈਗਾ। ਇਹ ਤੇ ਨੇਚਰਲੀ ਮਾਰਗ ਸੀ, ਤਾਂ ਹੀ ਤੇ ਬਾਬੇ ਨਾਨਕ ਨੇ ਸਿੱਧ ਗੋਸ਼ਟ ਵਿੱਚ ਸਾਰੀ ਗੱਲ ਦੱਸੀ ਹੋਈ ਹੈ। ਉਹਦੇ ਵਿੱਚ ਪ੍ਰਸ਼ਨ ਉੱਤਰ ਨੇ ਸਿੱਧਾਂ ਦੇ ਨਾਲ। ਜਦੋਂ ਸਿੱਧ ਗੋਸ਼ਟ ਹੋਈ ਹੈ ਤਾਂ ਉਹਨਾਂ ਸਾਰੀ ਗੱਲ ਪੁੱਛੀ, ਉਹ ਸਾਰੇ ਪ੍ਰਸ਼ਨ ਤੇ ਉੱਤਰ ਬਾਬਾ ਨਾਨਕ ਅੱਗੋਂ ਦਿੰਦਾ ਉਹਨਾਂ ਦੇ। ਤਾਂ ਸਾਰੀ ਗੱਲਬਾਤ ਉਹਨਾਂ ਨੂੰ ਇਹ ਸਾਰੀ ਗੱਲ ਸਮਝਾ ਦਿੱਤੀ ਗਈ ਸੀ ਕਿ ਭਾਈ ਇਸ ਤਰ੍ਹਾਂ ਇਹ ਰਸਤਾ ਨਹੀਂ ਹੈਗਾ, ਇਹ ਰਸਤਾ ਤੇ ਨੇਚਰਲੀ ਹੈ। ਸਾਡਾ ਗੁਰਮਤ ਜੋ ਹੈ ਨਾ, ਗੁਰਮਤ ਦਾ ਰਸਤਾ ਨੇਚਰਲੀ ਰਸਤਾ ਹੈ। ਇਹ ਕੋਈ ਕਰਮਾਂ ਦੇ ਨਾਲ ਨਹੀਂ, ਹੱਠ ਕਰਮਾਂ ਦੇ ਨਾਲ ਕਰਨਾ ਨਹੀਂ। ਹੱਠ ਕਰਮ ਤੋਂ ਭਾਵ ਹੱਠ ਕਰਕੇ, ਜਿਵੇਂ ਮਨ ਹੱਠ ਕਰਮ, ਮਨ ਨੂੰ ਤਰਕੁਟੀ ਚ ਲਾ ਕੇ ਹੱਠ ਕਰਨਾ, ਮੈਂ ਮਨ ਨੂੰ ਮਾਰਨਾ। ਸਾਡੀ ਕੀ ਤਾਕਤ ਹੈ, ਅਸੀਂ ਮਨ ਨੂੰ ਮਾਰ ਜਾਂਗੇ? ਮਨ ਦੀ ਕਿਰਪਾ ਉਧਰੋਂ ਹੋਣੀ ਹੈ। ਇਹ ਮਨ ਬਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਜੇ ਕਿਰਪਾ ਹੋਏਗੀ ਤੇ ਅਸੀਂ ਤਰਕੁਟੀ 'ਚ ਪੈ ਕੇ ਮਨ ਨੂੰ ਨਹੀਂ ਮਾਰ ਸਕਦੇ। ਤੇ ਇਸ ਕਰਕੇ ਭਾਈ ਜੋ ਉਹਨਾਂ ਨੇ ਕਿਹਾ ਸੀ ਨਾ ਕਿ ਚੰਦ ਸੂਰਜ ਦਾ ਜਿਹੜਾ ਭਰਮ ਹੈ, ਉਹ ਭਰਮ ਦੀ ਗੱਲ ਇਸ ਤਰ੍ਹਾਂ ਹੈ ਕਿ ਸੱਚੇ ਪਾਤਸ਼ਾਹ ਨੇ ਸਾਨੂੰ ਕਿਹਾ ਸੀ ਏਕ ਦ੍ਰਿਸ਼ਟ ਕਰ, ਜਿਵੇਂ ਕਿਹਾ ਨਾ ਏਕ ਦ੍ਰਿਸ਼ਟ ਕਰ ਸਮਸਰ ਜਾਣਾ ਹੈ, ਜੋਗੀ ਕਹੀਐ ਸੋਈ। ਸਾਨੂੰ ਸਾਰਿਆਂ ਨੂੰ ਇੱਕ ਦ੍ਰਿਸ਼ਟ ਅਪਣਾਉਣ ਵਾਸਤੇ ਕਿਹਾ ਹੋਇਆ, ਕਿਉਂਕਿ ਵਿੱਚ ਕੁਦਰਤ ਹਰ ਪ੍ਰਭ ਵਸੇ ਜੀਓ। ਇਹਦੇ ਵਿੱਚ ਇਹ ਸਾਰਾ ਹੀ ਪਰਮੇਸ਼ਰ ਨੇ ਇਹ ਉਸਾਰਿਆ ਹੋਇਆ ਸਾਰਾ ਕੁਝ, ਇਹ ਸੰਸਾਰ ਜੋ ਹੈ, ਤੇ ਇਹਦੇ ਵਿੱਚ ਆਪ ਹੈ ਉਹ ਪਰਮੇਸ਼ਰ ਰਮਿਆ ਹੋਇਆ ਹੈ ਹਰ ਜਗ੍ਹਾ ਵਿੱਚ। ਇਹ ਇੱਕ ਉਹਨੇ ਖੇਡ ਬਣਾਈ ਹੋਈ ਹੈ। ਇਸ ਨੂੰ ਸਮਝਣਾ ਸੀ, ਜਦ ਪੂਰੀ ਪ੍ਰੀਤ ਹੋਏਗੀ ਤੇ ਹੌਲੀ ਹੌਲੀ ਸਾਰਾ ਕੁਝ ਸਮਝ ਆਏਗਾ। ਜਦੋਂ ਹੁਕਮ ਨੂੰ ਬੁੱਝੋਗੇ, ਹੁਕਮ ਤੇ ਚੱਲੋਗੇ, ਹੁਕਮ ਨੂੰ ਚੱਲਣ ਤੇ ਬਾਅਦ ਵਿੱਚ ਹੁਕਮ ਦੀ ਸਮਝ ਆਏਗੀ, ਉਧਰੋਂ ਕਿਰਪਾ ਹੋਏਗੀ, ਵਿਵੇਕ ਬੁੱਧ ਮਿਲੇਗੀ। ਹੁਕਮ ਤੇ ਵੀ ਉਹੀ ਜੀਵ ਚੱਲੇਗਾ ਜਿਹਦੇ ਉੱਤੇ ਕਿਰਪਾ ਹੋਏਗੀ, ਐਵੇਂ ਨਹੀਂ ਹੁਕਮ ਤੇ ਚੱਲਿਆ ਜਾਂਦਾ। ਹੁਕਮ ਨੂੰ ਤੇ ਬੁੱਝਿਆ ਨਹੀਂ ਜਾਂਦਾ, ਹੁਕਮ ਦੀ ਸਮਝ ਨਹੀਂ ਆਉਂਦੀ। ਕਈ ਕਹਿੰਦੇ ਹਨ ਹੁਕਮ ਤੇ ਫਿਰ ਹੁਕਮ ਦੇ ਉੱਤੇ ਜੇ ਚੱਲਣਾ, ਜੇ ਹੁਕਮ 'ਚ ਹੀ ਰਹਿਣਾ ਮਾਲਕ ਦੇ, ਤੇ ਠੀਕ ਹੈ, ਫਿਰ ਹੱਥ ਤੇ ਹੱਥ ਧਰ ਕੇ ਬੈਠ ਜਾਂਦੇ ਹਾਂ, ਆਪ ਹੀ ਦੇਵੇਗਾ, ਆਪ ਹੀ ਦੇਵੇਗਾ, ਵੇਖ ਲੈਂਦੇ ਹਾਂ ਫਿਰ। ਉਹਨਾਂ ਨੂੰ ਪਤਾ ਹੀ ਨਹੀਂ ਹੁਕਮ ਕੀ ਹੁੰਦਾ ਹੈ, ਹੁਕਮ ਦੀ ਸਮਝ ਨਹੀਂ ਆਈ, ਤਾਂ ਇੱਦਾਂ ਕਹਿੰਦੇ ਹੱਥ ਤੇ ਹੱਥ ਧਰ ਕੇ। ਉਹਨਾਂ ਨੂੰ ਇਹੀ ਕਿਰਪਾ ਹੈ, ਉਹਨਾਂ ਦੀ ਇੰਨੀ ਕੁ ਬੁੱਧ ਹੈ, ਉਹ ਤਾਂ ਹੀ ਕਹਿ ਰਹੇ ਨੇ ਕਈ ਹੱਥ ਤੇ ਹੱਥ ਧਰ ਕੇ ਬਹਿ ਜਾਂਦੇ। ਇਹ ਵੀ ਉਹ ਹੁਕਮ 'ਚ ਕਹਿ ਰਹੇ ਨੇ, ਉਹਨਾਂ ਨੂੰ ਹੁਕਮ ਦੀ ਸਮਝ ਨਹੀਂ ਆਈ। ਪਰ ਕਰ ਉਹ ਵੀ ਇਹ ਵਾਲੀ ਗੱਲ ਵੀ ਹੁਕਮ 'ਚ ਹੀ ਰਹੇ ਨੇ ਕਿ ਅਸੀਂ ਹੱਥ ਤੇ ਹੱਥ ਧਰ ਕੇ ਬੈਠ ਜਾਂਦੇ, ਉਹਨਾਂ ਨੇ ਹੱਥ ਤੇ ਹੱਥ ਧਰ ਕੇ ਬੈਠਣਾ। ਉਹਨਾਂ ਨੂੰ ਇੰਨੀ ਕੀ ਹੈ ਬਸ, ਇਕਨਾ ਨੂੰ ਤੂੰ ਮੇਲ ਲੈ, ਇੱਕ ਆਪੇ ਤੁਧ ਪਵਾਏ। ਜਿਨ੍ਹਾਂ ਨੂੰ ਮੇਲਣਾ ਉਹਨਾਂ ਨੂੰ ਹੁਕਮ ਬੁਝਾ ਦੇਣਾ। ਹੁਕਮ ਕੀ ਹੈ, ਕਿਸ ਤਰ੍ਹਾਂ ਹੁਕਮ ਤੇ ਚੱਲਣਾ, ਕਿਸ ਤਰ੍ਹਾਂ ਹੁਕਮ ਬੂਝ ਪਰਮ ਪਦ ਪਾਈ, ਕਿੱਦਾਂ ਪਰਮ ਪਦ ਮਿਲਣਾ ਹੁਕਮ ਨੂੰ ਬੁੱਝਣ ਤੋਂ। ਨਾਨਕ ਹੁਕਮੇ ਜੇ ਬੁੱਝੇ, ਕਿੰਨੀ ਵਾਰੀ ਦੱਸਣ ਡਿਆ, ਦੱਸਿਆ ਉਹਨਾਂ gurbani 'ਚ, ਨਾਨਕ ਹੁਕਮੇ ਜੇ ਬੁੱਝੇ ਤਾਂ ਹਉਮੈ ਕਹੇ ਨਾ ਕੋਈ। ਮੈਂ ਮੈਂ ਮਰਦੀ, ਇਸ ਤਰ੍ਹਾਂ ਮੈਂ ਮੈਂ ਮਰਨੀ ਸੀ। ਇਸ ਤਰ੍ਹਾਂ ਇਹ ਮੈਂ ਜਿਹੜੀ ਹੈ, ਇਹ ਜਿਹਨੂੰ ਮੈਂ ਮੈਂ ਕਹਿੰਦਾ ਨਾ, ਇਹੀ ਇਹ ਮਨ ਦਾ ਨਾਂ ਹੈ ਮੈਂ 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 ਦਾ ਨਾਂ ਹੀ ਮਨ ਹੈ। ਜਿੰਨੀ ਦੇਰ ਤੱਕ ਸਾਡੇ 'ਚ ਮੈਂ ਨਾ, ਮੈਂ, ਮੇਰਾ ਸਰੀਰ, ਮੇਰੀ ਜਾਇਦਾਦ, ਮੇਰਾ ਘਰ-ਬਾਰ, ਮੇਰਾ ਪਰਿਵਾਰ, ਮੈਂ ਮੈਂ ਕਰਦੇ ਹਾਂ, ਇਹ ਮਨ ਹੈ। ਇਹਨੇ ਮਰਨਾ ਹੈ, ਇਹਨੇ ਮੈਂ ਛੱਡਣੀ ਹੈ। ਜਦੋਂ ਮੈਂ ਛੱਡ ਦੇਗਾ, ਸਮਝੋ ਮਨ ਮਰ ਗਿਆ। ਇਹ ਫਿਰ ਮਨ ਮਰ ਕੇ ਇਹਦਾ ਨਾਂ ਚਿੱਤ ਹੈ, ਜਿਹੜਾ ਚੇਤੇ ਕਰਦਾ ਫਿਰ ਮੇਰੇ ਪਰਮੇਸ਼ਰ ਨੂੰ ਚੇਤੇ ਕਰਦਾ। ਜਿੱਥੇ ਮਹਾਰਾਜ ਨਾਮਦੇਵ ਜੀ ਨੇ ਕਿਹਾ ਸੀ ਕਿ ਉਹਨਾਂ ਨੇ gurbani ਵਿੱਚ ਇਸ ਤਰ੍ਹਾਂ ਦੱਸਿਆ ਹੋਇਆ ਹੈ ਕਿ ਹਾਥ ਪਾਉ ਕਰ ਕਾਮ ਸਭ ਚਿੱਤ ਨਿਰੰਜਨ ਨਾਲ। ਇਸ ਚਿੱਤ ਦੇ ਬਾਰੇ ਵਿੱਚ ਉਹਨਾਂ ਨੇ ਕਿਹਾ ਵੀ ਚਿੱਤ ਨਿਰੰਜਨ ਨਾਲ, ਇਹ ਚਿੱਤ ਜਿਹੜਾ ਇਹੀ ਚੇਤੇ ਕਰਦਾ ਉਸ ਨਿਰੰਜਨ ਨੂੰ, ਉਸ ਅਕਾਲ ਪੁਰਖ ਮਹਾਰਾਜ, ਅਕਾਲ ਪੁਰਖ waheguru ਨੂੰ ਚਿੱਤ ਚੇਤੇ ਕਰਦਾ। ਮਨ ਮਰਨ ਤੋਂ ਬਾਅਦ ਦੀ ਅਵਸਥਾ ਹੈ ਚਿੱਤ ਦੀ, ਜਦ ਮਰ ਜਾਂਦਾ ਹੈ, ਮੈਂ ਮੈਂ ਜਦ ਤਿਆਗ ਦਿੰਦਾ। ਨਾਨਕ ਹੁਕਮੇ ਜੇ ਬੁੱਝੇ, ਜੇ ਬੁੱਝੇਗਾ ਤੇ ਇਹ ਮੈਂ ਮੈਂ ਤਾਂ ਮਰਨੀ ਹੈ ਬੁੱਝਣ ਤੋਂ ਬਾਅਦ। ਤਾਂ ਹੀ ਪਤਾ ਨਹੀਂ ਲੱਗਦਾ ਕਿ ਹੁਕਮ ਕੀ ਹੁੰਦਾ ਹੈ, ਹੁਕਮ ਤੇ ਕਿਵੇਂ ਚੱਲਣਾ ਹੈ, ਹੁਕਮ ਹੈ ਕੀ। ਹੁਕਮ ਹੈ ਪ੍ਰੈਜ਼ੈਂਟ ਕਾਲ, ਵਰਤਮਾਨ ਕਾਲ, ਇਹ ਹੁਕਮ ਹੈ। ਨਾ ਪਾਸਟ ਕਾਲ ਦਾ ਸੋਚਣਾ ਜਾਂ ਨਾ ਬੀਤੇ ਹੋਏ ਸਮੇਂ ਦਾ ਸੋਚਣਾ, ਨਾ ਅੱਗੇ ਫਿਊਚਰ ਦਾ ਕੋਈ ਸੋਚਣਾ, ਆਉਣ ਵਾਲੇ ਸਮੇਂ ਦਾ। ਸਭ ਮਾਲਕ ਦੇ ਹੱਥ ਵਿੱਚ, ਸਾਡੀ ਸੋਚ ਚੱਲਣੀ ਨਹੀਂ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਮਹਾਰਾਜ ਕਹਿ ਦੱਸਿਆ ਤੇ ਹੈਗਾ, ਅਸੀਂ ਮੰਨਦੇ ਨਹੀਂ ਹੈਗੇ gurbani ਨੂੰ। gurbani ਨੂੰ ਪੂਰਾ ਪੂਰਾ ਮੰਨਣਾ ਪਏਗਾ ਤੇ ਤਾਂ ਸਾਨੂੰ ਸਾਰੀ ਗੱਲ ਦੀ ਸਮਝ ਲੱਗੀ। ਪਰ ਇਹ ਸਾਰਾ ਕੁਝ ਹੋਣਾ ਪ੍ਰੀਤ ਦੇ ਨਾਲ, ਜੇ ਪ੍ਰੀਤ ਹੈ। ਜੇ ਪ੍ਰੀਤ ਨਹੀਂ ਹੈ ਤੇ ਦਿਲ ਕਰਦਾ ਮਾਲਕ ਦੀ ਚਰਨ ਸ਼ਰਨ ਦਾ, ਫਿਰ ਉਹਦੇ ਅੱਗੇ ਬੇਨਤੀ ਕਰਨੀ ਹੈ। ਬੇਨਤੀ ਕਰੋ, ਉਹ ਸਾਰਿਆਂ ਦਾ ਪਰਮ ਪਿਤਾ ਹੈ, ਉਹ ਪੂਰੀ ਸ੍ਰਿਸ਼ਟੀ ਦਾ ਏਕ ਪਿਤਾ, ਏਕਸ ਕੇ ਹਮ ਬਾਰਕ, ਉਹਦੇ ਸਾਰੇ ਇੱਕ ਹੀ ਪਿਤਾ, ਉਹੀ ਪਿਤਾ ਸਾਡਾ। ਤੇ ਉਹਦੇ ਅੱਗੇ ਬੇਨਤੀ ਕਰਨੀ, ਉਹ ਜ਼ਰੂਰ ਆਪਣੇ ਬੱਚਿਆਂ ਦੀ ਉਹ ਇੱਛਾ ਪੂਰੀ ਕਰਦਾ। ਜੋ ਵੀ ਇੱਛਾ ਰੱਖਦੇ, ਸੰਸਾਰ ਦੀ ਇੱਛਾ ਹੈ, ਸੰਸਾਰ ਦੀ ਪੂਰੀ ਇੱਛਾ ਕਰੇਗਾ ਉਹ। ਜੇ ਉਹ ਨਿਰਾਕਾਰ ਦੀ ਇੱਛਾ, ਜੇ ਅਸੀਂ ਪਰਮੇਸ਼ਰ ਕੋ ਪਰਮੇਸ਼ਰ ਮੰਗਦੇ ਹਾਂ, ਸਾਨੂੰ ਉਹ ਆਪਣੀ ਚਰਨ ਸ਼ਰਨ ਦਿੰਦਾ, ਬਖਸ਼ਦਾ, ਉਹ ਬਖਸ਼ ਦਿੰਦਾ। ਉਹ ਬਹੁਤ ਦਿਆਲੂ ਪਿਤਾ ਹੈ। ਇਸ ਕਰਕੇ ਸਤਿਗੁਰ ਨੂੰ ਜਿਹਾ ਕੋਈ ਇੱਛਦਾ ਤੇਹਾ ਫਲ ਪਾਏ ਕੋਈ, ਜਿਸ ਤਰ੍ਹਾਂ ਦਾ ਮਰਜ਼ੀ, ਜੋ ਜੋ ਮਰਜ਼ੀ ਮੰਗ ਲਓ ਉਹਦੇ ਕੋਲ, ਸੰਸਾਰ ਮੰਗ ਲਓ, ਚਾਹੇ ਉਹ ਦਾਤੇ ਕੋਲੋਂ ਦਾਤਾ ਹੀ ਮੰਗ ਲਓ। ਤੋ ਇਸ ਕਰਕੇ ਭਾਈ ਇਹ ਸਮਝਣਾ ਹੈ ਤੇ ਤਾਂ ਹੀ ਗੱਲ ਬਣਦੀ ਹੈ। ਇਹ ਜੋ ਚੰਦ ਸੂਰਜ ਹੈ, ਇਹ ਉਹਨਾਂ ਦਾ ਮਤਲਬ ਸੀ ਸਮ ਕਰਕੇ ਰੱਖਣਾ ਹੈ, ਭਾਵ ਇੱਕ ਦ੍ਰਿਸ਼ਟੀ ਨਾਲ ਅਸੀਂ ਸਾਰਿਆਂ ਦੇ ਵਿੱਚ ਪ੍ਰਭੂ ਪ੍ਰੀਤਮ ਨੂੰ ਵੇਖਣਾ ਹੈ।
ਇਹ ਨੇਤਰੋ ਮੇਰਿਓ, gurbani ਵਿੱਚ ਮਹਾਰਾਜ ਜੀ ਨੇ, ਅਮਰਦਾਸ ਜੀ ਮਹਾਰਾਜ ਜੀ ਨੇ ਦੱਸੀ ਹੋਈ ਸਾਰੀ ਗੱਲ ਭਈ ਹਰ ਬਿਨ ਅਵਰ ਨਾ ਵੇਖੋ ਕੋਈ। ਕੋਈ ਇਸੇ ਕਰਕੇ ਕਿਹਾ ਹੋਇਆ, ਇਹ ਉਹੀ ਹੈ ਸਮਸਰ ਜੋ ਕਰਨਾ ਸੀ ਨਾ, ਇਹ ਉਹ ਗੱਲਾਂ ਨੇ gurbani ਦੀਆਂ, ਇਹ gurbani ਦੇ ਗੁੱਝੇ ਭੇਤ ਨੇ ਜੋ ਅਸੀਂ ਸਮਝਣੇ ਨੇ, vichaar ਕਰਕੇ ਸਮਝਣੇ ਨੇ। ਇਸੇ ਕਰਕੇ ਤਾਂ ਹੀ ਭੰਬਲ ਭੂਸਾ ਸਾਨੂੰ ਪਿਆ, ਜਿਵੇਂ ਚੰਦ ਸੂਰਜ ਦਾ ਪੈ ਗਿਆ, ਜਿਵੇਂ ਇੜਾ ਪਿੰਗਲਾ ਸੁਸ਼ਮਣਾ ਦਾ ਭੰਬਲ ਭੂਸਾ ਪੈ ਗਿਆ, ਜਿਵੇਂ ਰੀੜ੍ਹ ਦੀ ਹੱਡੀ ਨੂੰ ਸਿੱਧਿਆਂ ਕਰਕੇ ਮਨ ਨੂੰ ਤਰਕੁਟੀ ਵਿੱਚ ਲਾ ਕੇ ਉਹਦਾ ਭੰਬਲ ਭੂਸਾ ਪੈ ਗਿਆ, ਸਾਹਾਂ ਦਾ ਭੰਬਲ ਭੂਸਾ ਪੈ ਗਿਆ, ਸਾਹਾਂ ਦਾ ਵੀ, ਜਿਹੜਾ ਸਾਹਾਂ ਨਾਲ ਨਾਮ ਜਪਨੇ, ਇੱਥੇ ਕਹਿੰਦੇ ਨੇ ਨਾਮ ਜਪੀਏ ਇੱਕ ਵਾਰ, ਤੇ ਸਾਹ ਨਾਲ ਕੀ ਕਰਨ ਡਏ ਹਾਂ ਅਸੀਂ, ਕਿਸ ਤਰ੍ਹਾਂ ਨਾਮ ਜਪਦੇ ਹਾਂ ਸਾਹ ਦੇ ਨਾਲ? ਇਸ ਤਰ੍ਹਾਂ ਨਾਮ ਲਈਦਾ ਪਰਮੇਸ਼ਰ ਦਾ? ਆਪਣੇ ਪਿਓ ਦਾ ਨਾਮ ਲੈ ਕੇ ਇਸ ਤਰ੍ਹਾਂ ਵੇਖੀ ਆ ਭਲਾ, ਆਪਣੇ ਜਿਹੜਾ ਸਾਡਾ ਸੰਸਾਰੀ ਪਿਓ ਉਹਨੂੰ ਪਹਿਲਾਂ ਇਸ ਤਰ੍ਹਾਂ ਉਹਦਾ ਨਾਮ, ਉਸ ਤਰ੍ਹਾਂ ਤੁਸੀਂ ਇੱਕ ਇੱਕ ਕਰਕੇ ਦੇਖੋ ਪ੍ਰੈਕਟਿਸ, ਉਹ ਥੱਪੜ ਮਾਰੇਗਾ, ਉਹ ਚੰਡ ਮਾਰੇਗਾ, ਇਹ ਕਿਹੜਾ ਤਰੀਕਾ, ਤੂੰ ਮੈਨੂੰ ਇਹ ਕਿਸ ਤਰ੍ਹਾਂ ਬੁਲਾਉਣ ਲੱਗ ਪਿਆ ਮੈਨੂੰ? ਅਸੀਂ ਸਮਝਣਾ, ਥੋੜ੍ਹਾ ਸਮਝੀਏ ਥੋੜ੍ਹਾ, ਇਹ ਤਾਂ ਨਿਮਰਤਾ ਦਾ ਮਾਰਗ ਹੈ, ਪਿਆਰ ਦਾ ਮਾਰਗ ਹੈ। ਕੀ ਕਰ ਰਹੇ ਹਾਂ ਅਸੀਂ? ਪਰਮੇਸ਼ਰ ਨੂੰ ਮਿਲਣਾ, ਏਡੇ ਵੱਡੇ ਮਾਲਕ ਨੂੰ ਮਿਲਣ ਵਾਸਤੇ ਅਸੀਂ ਇਹ ਕਿਹੜੇ ਕਿਹੜੇ ਚੱਕਰਾਂ 'ਚ ਪਏ ਹੋਏ ਹਾਂ? gurbani ਨੂੰ ਚੰਗੀ ਤਰ੍ਹਾਂ ਪੜ੍ਹੀਏ। ਤਾਂ ਕਿਹਾ ਲਕੀਰ ਦੇ ਫਕੀਰ ਨਾ ਬਣੋ। ਅਸੀਂ ਨਾ ਬਣੀਏ ਲਕੀਰ ਦੇ ਫਕੀਰ, ਭੰਬਲ ਭੂਸੇ ਵਿੱਚ ਪਏ ਹੋਏ ਹਾਂ, ਖੂਹ ਦੇ ਡੱਡੂ ਬਣੇ ਹੋਏ ਹਾਂ। ਆ gurbani ਨੂੰ ਪੜ੍ਹੀਏ, ਜਿੱਦਾਂ ਲੋਕੀ ਕਰ ਰਹੇ ਉੱਦਾਂ ਨਹੀਂ ਕਰਨਾ, ਇੱਦਾਂ ਨਹੀਂ ਕਰਨਾ। ਉਹ ਹਰ ਇੱਕ ਦੇ ਉੱਤੇ ਹੁਕਮ ਵਰਤ ਰਿਹਾ ਹੈ। ਉਹ ਜਿੰਨੇ ਈੜਾ ਪਿੰਗਲਾ ਸੁਸ਼ਮਣਾ ਨੂੰ ਸਮ ਕਰਨਾ ਹੈ ਨਾ, ਉਹ ਉਹਨਾਂ ਨੇ ਕਰਨਾ, ਉਹਨਾਂ ਤੇ ਹੁਕਮ ਹੀ ਚੱਲ ਰਿਹਾ। ਭਾਈ ਤੁਸੀਂ ਕਿਉਂ ਕਰ ਰਹੇ ਹੋ? ਤੁਸੀਂ ਉਹਨਾਂ ਦੇ ਮਗਰ ਨਾ ਲੱਗੋ, gurbani ਨੂੰ ਸੁਣੋ, gurbani ਵਿਚਾਰੋ ਆਪ। ਕਿਸੇ ਦੇ ਮਗਰ ਨਹੀਂ ਲੱਗਣਾ, ਮੇਰੇ ਮਗਰ ਨਹੀਂ ਲੱਗਣਾ, gurbani ਨੂੰ ਵਿਚਾਰਨਾ ਭਾਈ। gurbani ਨੂੰ ਵਿਚਾਰ ਕੇ ਪਰਮੇਸ਼ਰ ਦੀ ਪ੍ਰਾਪਤੀ ਵੱਲ ਜਾਓ। ਆਪਣੇ ਇਸੇ ਜਨਮ 'ਚ ਮੁਕਤੀ ਹੈ, ਮੁਕਤੀ ਮਰਨ ਤੋਂ ਬਾਅਦ ਨਹੀਂ ਹੈਗੀ, ਇਸੇ ਜਨਮ ਦੇ ਵਿੱਚ ਹੈ। ਸਾਹਾਂ ਦੇ ਨਾਲ ਕਰ ਰਹੇ ਨੇ। ਸਾਹ ਦਾ ਮਤਲਬ ਪਤਾ ਕੀ ਹੁੰਦਾ? ਸਾਹ ਦਾ ਮਤਲਬ ਹੈ 24 ਘੰਟੇ ਸਵਾਸ ਸਵਾਸ ਨਾਮ ਜਪਣ ਦਾ ਭਾਵ ਸੀ 24 ਘੰਟੇ ਅੱਠੇ ਪਹਿਰ ਆਰਾਧਣ ਦੀ ਗੱਲ ਸੀ। ਉਹਨਾਂ ਤੇ ਕਿਹਾ ਸੀ ਅੱਠੇ ਪਹਿਰ ਆਰਾਧਨ ਦਾ ਮਤਲਬ ਸੀ ਇਹ ਸੀ ਕਹਾਣੀ। ਸਮਝਣਾ ਸੀ gurbani ਨੂੰ, ਪੜ੍ਹਿਆ ਨਾਹੀ ਭੇਦ ਬੁੱਝਿਆ ਪਾਵਣਾ, ਬੁੱਝਣਾ ਹੈ vichaar ਕਰਕੇ, ਨਹੀਂ ਤੁਲ ਰਾਮ ਨਾਮ vichaar ਕਰਨੀ ਸੀ। ਭਾਈ ਪਿਆਰ ਦਾ ਮਾਰਗ ਹੈ, ਟਾਈਮ ਦੇਣਾ ਪਏਗਾ, ਤਾਂ ਹੀ ਇੱਧਰੋਂ ਤੋੜਨ ਵਾਸਤੇ ਕਿਹਾ ਸੀ, ਇੱਧਰੋਂ ਤੋੜ ਜੇ ਉੱਧਰ ਜੋੜਨੀ ਹੈ ਤੇ ਇੱਧਰੋਂ ਤੋੜ ਲੈ, ਪਰ ਇੱਦਾਂ ਨਹੀਂ ਤੋੜਨੀ ਕਿ ਆਪਣਾ ਘਰ ਬਾਰ ਛੱਡ ਦੇਣਾ, ਇੱਦਾਂ ਨਹੀਂ ਹੈ। ਕੰਮ ਕਾਰ ਕਰਨੇ ਨੇ, ਕਿਸ ਤਰ੍ਹਾਂ ਕਰਕੇ ਕੰਮ ਕਾਰ ਕਰਨੇ ਨੇ? ਪਰਮੇਸ਼ਰ ਦਾ ਸਮਝ ਕੇ। ਜਿਵੇਂ ਸਭ gurbani ਕਹਿੰਦੀ ਨੇ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਏ। ਸਾਰਾ ਹਰੀ ਹੈ, ਆਪ ਹੈ, ਉਹ ਰਮਿਆ ਹੋਇਆ। ਇਹ ਬਾਅਦ 'ਚ ਸਮਝ ਆਏਗੀ ਹੋਰ ਵੀ, ਪੂਰੀ ਖੋਲ੍ਹ ਕੇ ਜੇ ਦੱਸ ਦਿੱਤੀ ਜਾਏ ਗੱਲ ਤੇ ਬਿਲਕੁਲ ਤੁਹਾਨੂੰ ਹੋਰ ਭੰਬਲ ਭੂਸਾ ਪੈ ਜਾਏਗਾ। ਸਭ ਕੁਝ ਉਹੀ ਹੈ, ਸਭ ਗੋਬਿੰਦ ਹੈ, ਲੇਕਿਨ ਪ੍ਰੀਤ ਕਰੋਗੇ, ਰਸਤੇ ਤੇ ਚੱਲੋਗੇ ਤੇ ਸਮਝ ਆਏਗੀ, ਫਿਰ ਇਹ ਹੋਰ ਵੀ ਭੇਦ ਖੁੱਲੇਗਾ।
ਇਸ ਕਰਕੇ ਭਈ ਉਹ ਜਿਹੜੇ ਵੀ ਅਸੀਂ ਕੰਮ ਕਰਨੇ ਨੇ, ਪਰਮੇਸ਼ਰ ਦਾ ਸਮਝ ਕੇ ਕਰਨੇ ਨੇ। ਹਮ ਚਾਕਰ ਗੋਬਿੰਦ ਕੇ ਬਣ ਕੇ ਰਹਿਣਾ ਹੈ, ਨੌਕਰ ਬਣ ਕੇ ਰਹਿਣਾ ਉਹਦੀ, ਸਾਰਾ ਕੁਝ ਉਹਦਾ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਇਹ ਮੰਨਣਾ ਇਸ ਗੱਲ ਨੂੰ। ਇਹ ਇਕੱਲਾ gurbani ਪੜ੍ਹ ਕੇ ਅਣਸੁਣੀ ਨਹੀਂ ਕਰ ਦੇਣੀ, ਇਹਨੂੰ ਮੰਨਣਾ ਹੈ, ਤੇ ਚੱਲਣਾ ਹੈ। ਮੇਰਾ ਕੁਛ ਨਹੀਂ ਹੈ, ਇਹ ਸਭ ਕੁਝ ਤੇਰਾ, ਸਰੀਰ ਵੀ ਤੇਰਾ, ਇਹ ਹਰੀ ਮੰਦਰ ਇਹ ਸਰੀਰ ਹੈ। ਇਹ ਭਗਤੀ ਦਾ ਮਾਰਗ ਅਲੱਗ ਹੈ, ਇਹ ਉਹ ਨਹੀਂ ਹੈ ਜੋ ਸੋਚਿਆ ਹੋਇਆ, ਉਹ ਨਹੀਂ ਹੈ ਮਾਰਗ। ਇਹ ਮੱਥੇ ਟੇਕਣ ਵਾਲਾ ਮਾਰਗ ਨਹੀਂ ਇਕੱਲਾ ਹੀ। ਮੱਥਾ ਟੇਕ ਕੇ gurbani ਨੂੰ ਪੜ੍ਹਨਾ, ਉਹਨੂੰ ਪਿਆਰ ਨਾਲ ਵਿਚਾਰਨਾ, ਉੱਥੇ ਤੇਜ਼ ਤੇਜ਼ ਨਹੀਂ ਪੜ੍ਹਨੀ, ਸਪੀਡ ਨਾਲ ਨਹੀਂ ਪੜ੍ਹਨੀ, ਆਰਾਮ ਨਾਲ gurbani ਨੂੰ ਪੜ੍ਹੋ, ਥੋੜ੍ਹੀ ਤੋਂ ਥੋੜ੍ਹੀ ਪੜ੍ਹੋ, ਉਹਨੂੰ ਸਮਝ ਕੇ ਪੜ੍ਹੋ, ਵਿਚਾਰ ਕੇ ਪੜ੍ਹੋ, ਤਾਂ ਇਹ ਰਸਤੇ ਤੇ ਤਾਂ ਫਿਰ ਚਰਨ ਸ਼ਰਨ ਮਿਲਦੀ ਹੈ, ਤਾਂ ਮੁਕਤੀ ਦਾ ਪਤਾ ਲੱਗਦਾ, ਜਿੰਦੇ ਜੀ ਮੁਕਤੀ ਦਾ ਪਤਾ ਲੱਗਦਾ। ਸੰਗਤ ਜੀ, ਜਿੰਦੇ ਜੀ ਪਤਾ ਲੱਗਦਾ ਕਿ ਮੁਕਤੀ ਕੀ ਹੈ। ਸੰਸਾਰ ਭੰਬਲ ਭੂਸੇ 'ਚ ਪਿਆ ਇੱਦਾਂ ਹੀ ਤੁਰਿਆ ਜਾ ਰਿਹਾ ਹੈ, ਇੱਦਾਂ ਹੀ ਤੁਰਿਆ ਜਾ ਰਿਹਾ, ਬਸ ਹੜ੍ਹ ਵਾਂਗ ਵਹਿੰਦਾ ਜਾ ਰਿਹਾ, ਕਿਸੇ ਨੂੰ ਪਤਾ ਨਹੀਂ ਲੱਗ ਰਿਹਾ। ਲਕੀਰ ਦੇ ਫਕੀਰਾਂ ਵਾਲਾ ਕੰਮ ਚੱਲ ਰਿਹਾ, ਭੇਡ ਚਾਲ ਜਿਹਨੂੰ ਕਹਿੰਦੇ ਨੇ, ਉਹ ਕੰਮ ਚੱਲ ਰਿਹਾ। ਜਿੱਧਰ ਨੂੰ ਇੱਕ ਭੇਡ ਅਗਲੀ ਜਾਂਦੀ, ਸਭ ਉੱਧਰ ਨੂੰ, ਜੇ ਖੂਹ 'ਚ ਡਿੱਗਦੀ ਸਭ ਡਿੱਗੀ ਜਾਂਦੀਆਂ। ਇਸ ਕਰਕੇ ਪ੍ਰੇਮ ਦਾ ਮਾਰਗ ਹੈ ਭਾਈ, ਸਮਝਣਾ। ਮਨ ਐਡੀ ਛੇਤੀ ਨਹੀਂ ਮਰਦਾ, ਇਹ ਤੇ ਤਾਂ ਵੱਸ ਆਉਂਦਾ ਜੇ ਪੂਰਨ ਕਿਰਪਾ ਹੋਏ, ਤੇ ਇਹਦੇ ਵੱਸ ਆਉਣ ਤੋਂ ਬਿਨਾਂ ਗੱਲ ਨਹੀਂ ਬਣਦੀ। ਇਹ ਜਿੰਨੀ ਦੇਰ ਤੱਕ ਇਹ ਮਰ ਨਹੀਂ ਜਾਂਦਾ ਨਾ, ਉਨੀ ਦੇਰ ਤੱਕ ਗੱਲ ਨਹੀਂ ਬਣਦੀ। ਇਹ ਜਿਹੜੇ ਕਹਿੰਦੇ ਮਿੰਟਾਂ ਸਕਿੰਟਾਂ ਵਿੱਚ ਰੱਬ ਆ ਤੇ ਆਜੋ ਦਰਸ਼ਨ ਕਰਾ ਦਈਏ, ਆ ਗੱਲਾਂ ਜਿਹੜੇ ਕਰਦੇ ਨੇ ਵੀ ਰੱਬ ਨਾਲ ਗੱਲਾਂ ਕੀਤੀਆਂ, ਕੁਛ ਵੀ ਨਹੀਂ ਹੈ, ਬਸ ਇੱਦਾਂ ਹੀ ਹੈ, ਸਭ ਫੋਕਟ ਹੈ। ਮਨ ਮਰਿਆ ਨਹੀਂ ਹੈ, ਰੱਬ ਕਿੱਥੋਂ ਮਿਲ ਜਾਣਾ ਸੀ? ਮਨ ਤੇ ਮਰਿਆ ਹੀ ਨਹੀਂ, ਮਨ ਤੇ ਸੰਸਾਰ ਵਿੱਚ ਹੈ, ਮਨ ਤੇ ਮਾਇਆ ਵਿੱਚ ਹੈ, ਮਨ ਮੋਹ ਮਾਇਆ ਦੇ ਵਿੱਚ ਹੈ। ਕੋਈ ਸਮਝ ਨਹੀਂ ਲੱਗੀ, ਲਕੀਰ ਦੇ ਫਕੀਰ ਆ। ਇਸ ਕਰਕੇ ਭਾਈ ਪ੍ਰੇਮ ਦਾ ਮਾਰਗ ਹੈ, gurbani ਨੂੰ ਪੜ੍ਹ ਕੇ ਵਿਚਾਰ ਕੇ ਹੁਕਮ ਤੇ ਚੱਲੋ। ਪੂਰੀ gurbani ਵਿੱਚ ਸਿਰਫ ਨਾਮ ਨਾਲ ਜੁੜਨ ਬਾਰੇ ਕਿਹਾ ਜੇ, ਨਾਮ ਨਾਲ ਜੁੜਨਾ ਹੈ, ਭਾਵ ਹੁਕਮ ਦੇ ਨਾਲ ਜੁੜਨਾ ਹੈ, ਹੁਕਮ ਤੇ ਚੱਲਣਾ ਹੈ, ਹੁਕਮ ਮੰਨਣਾ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਜਿਵੇਂ ਜਿਵੇਂ ਆਪ ਹੁਕਮ ਤੇ ਚੱਲੋਗੇ, ਤਿਵੇਂ ਤਿਵੇਂ ਹੁਕਮ ਦਾ ਭੇਦ ਖੁੱਲ੍ਹਦਾ ਜਾਏਗਾ, ਆਪ ਜੀ ਨੂੰ ਸਮਝ ਲੱਗਦੀ ਜਾਏਗੀ, ਪਰਮੇਸ਼ਰ ਦੀ ਕਿਰਪਾ ਹੁੰਦੀ ਜਾਏਗੀ। ਕਬੁੱਧ ਬਣੀ ਹੋਈ ਜਿਹੜੀ ਬੁੱਧ ਹੈ, ਕਬੁੱਧ ਬਣੀ ਹੋਈ ਹੈ, ਕਬੁੱਧ ਤੋਂ ਬੁੱਧ ਹੋਏਗੀ, ਬੁੱਧ ਤੋਂ ਸੁਬੁੱਧ ਹੋਏਗੀ, ਸੁਬੁੱਧ ਤੋਂ ਵਿਵੇਕ ਬੁੱਧ ਹੋਏਗੀ। ਇਹ ਸਭ ਕੁਝ ਕਿਰਪਾ ਦੇ ਨਾਲ ਹੋਏਗਾ। ਬੇਨਤੀਆਂ ਕਰਦੇ ਰਹਿਣਾ ਮਾਲਕ ਦੇ ਅੱਗੇ, ਪਿਤਾ ਦੇ ਕੋਲੋਂ ਮੰਗਦੇ ਰਹਿਣਾ, ਆਪਣਾ ਦਰਸ, ਉਹਨਾਂ ਦਾ ਦਰਸ ਮੰਗਦੇ ਰਹਿਣਾ।
ਕਿਸੇ ਜੀਵ ਦੀ ਪੂਜਾ ਨਹੀਂ ਕਰਨੀ, ਕਿਸੇ ਜੀਵ ਨੂੰ ਪੂਜਣਾ ਨਹੀਂ। ਇੱਥੇ ਸਭ ਮਾਇਆ ਵਿੱਚ ਨੇ, ਕੋਈ ਪੂਜਣ ਦੇ ਲਾਇਕ ਨਹੀਂ ਹੈ। ਸੰਸਾਰੀ ਜੀਵ ਕੋਈ ਪੂਜਣ ਦੇ ਲਾਇਕ ਨਹੀਂ, ਸਭ ਜੰਮਣ ਮਰਨ ਦੇ ਚੱਕਰ 'ਚ ਨੇ। ਜਿਹੜਾ ਜੰਮਣ ਮਰਨ ਦੇ ਚੱਕਰ 'ਚ ਹੈ, ਉਹ ਸਾਰੇ ਦੇ ਸਾਰੇ ਹੀ ਭਿਖਾਰੀ ਨੇ। ਉਹ ਦੇਵਤੇ ਨਹੀਂ ਹੈ, ਉਹ ਭਿਖਾਰੀ ਨੇ ਸਾਰੇ ਹੀ। ਕਿਹਦੇ ਕੋਲ ਮੰਗ ਰਹੇ ਨੇ? ਦਾਤੇ ਕੋਲ। ਉਹ ਦਾਤਾ ਇੱਕੋ ਹੀ ਹੈ, ਉਹਦੇ ਕੋਲੋਂ ਹੀ ਮੰਗਣਾ ਹੈ। ਜੇ ਅਸੀਂ ਉਹਦੇ ਕੋਲ ਜੇ ਮੰਗਤੇ ਆ ਨਾ, ਜੇ ਮੰਗਤੇ ਆ ਨਾ, ਤੇ ਫਿਰ ਸਮਝੋ ਅਸੀਂ ਸੰਸਾਰੀ ਜੀਵ ਹਾਂ, ਅਸੀਂ ਭਿਖਾਰੀ ਹਾਂ, ਸਾਰੇ ਭਿਖਾਰੀ ਹਾਂ ਅਸੀਂ ਸਾਰੇ ਹੀ, ਸਾਰੇ ਟੋਟਲ ਹੀ ਵਿੱਚੇ ਹੀ ਸਾਰੇ, ਮੈਂ ਵੀ, ਸਾਰੇ ਟੋਟਲ ਇਹ ਸੰਸਾਰ ਸਾਰੇ ਭਿਖਾਰੀ ਹੈ। ਉਹ ਇੱਕੋ ਹੀ ਦਾਤਾ ਹੈ, ਉਹਦੇ ਚਰਨ ਸ਼ਰਨ ਦੀ ਉਹਦੀ ਲੈਣੀ ਹੈ। ਇੱਥੇ ਕਿਸੇ ਨੂੰ ਮੰਨਣਾ ਨਹੀਂ। ਇਹ ਜੋ ਗੁਰ ਹੈ, guru ਹੈ, guru ਗੱਗੇ ਔਂਕੜ ਰਾਰੇ ਔਂਕੜ guru, ਗੱਗੇ ਔਂਕੜ ਰਾਰੇ ਨੂੰ ਦੁਲੰਕੜ guru, ਗੱਗੇ ਨੂੰ ਔਂਕੜ ਰਾਰੇ ਨੂੰ ਸਿਹਾਰੀ ਗੁਰੇ ਤੇ ਗੁਰ। ਚਾਰਾਂ ਅੱਖਰਾਂ ਦਾ, ਚਾਰੇ ਸ਼ਬਦਾਂ ਦਾ ਮਤਲਬ ਹੈ। ਬਾਅਦ 'ਚ ਇਹ ਕਿਸੇ ਵੀਡੀਓ ਵਿੱਚ ਵਰਣਨ ਹੋਏਗਾ ਇਹਦਾ। ਉਹ ਮਾਲਕ ਦੀ ਕਿਰਪਾ ਦੇ ਨਾਲ, ਉਹ ਜਿਵੇਂ ਜਿਵੇਂ ਕਿਰਪਾ ਹੁਕਮ ਬਖਸ਼ਣਗੇ, ਜਿਵੇਂ ਜਿਵੇਂ ਹੁਕਮ ਤਿਵੇਂ ਤੇ ਵਿਕਾਰ ਹੋਏਗੀ, ਤਿਵੇਂ ਤਿਵੇਂ ਉਹ ਵੀਡੀਓ ਅੱਗੇ ਬਣਾਵਾਂਗੇ। ਹੁਕਮ ਤੇ ਚੱਲਣਾ ਹੈ ਭਾਈ, ਪ੍ਰੇਮ ਪ੍ਰੀਤ ਦਾ ਮਾਰਗ ਹੈ, ਇਸ ਤੋਂ ਬਿਨਾਂ ਗੱਲ ਨਹੀਂ ਬਣ ਸਕਦੀ। ਮਨ ਮਰਨ ਤੋਂ ਬਿਨਾਂ ਗੱਲ ਨਹੀਂ ਬਣ ਸਕਦੀ। ਕਿਸੇ ਦੇ ਬਹਿਕਾਵੇ 'ਚ ਨਹੀਂ ਆਉਣਾ, ਨਾਮ ਜਪਣਾ, ਨਾਮ ਜਪਣ ਤੋਂ ਭਾਵ ਹੁਕਮ 'ਚ ਚੱਲਣਾ, ਹੁਕਮ ਨੂੰ ਸਮਝਣਾ, ਤਾਂ ਗੱਲ ਬਣਦੀ ਹੈ।